ਅੱਜ ਕੱਲ੍ਹ ਇਸ ਤਰ੍ਹਾਂ ਆਪਾਂ ਹਰ ਇੱਕ ਬੱਚੇ ਬੱਚੀ ਲਈ ਪ੍ਰਾਰਥਨਾ ਕਰਨੀ ਦਿਲ ਤੋਂ ਕਰਿਆ ਕਰੋ, ਪਰਮੇਸ਼ਵਰ ਜੀ, ਜੋ ਅੱਜ ਕੱਲ੍ਹ ਕਲਯੁੱਗ ਦਾ ਜ਼ਮਾਨਾ ਹੈ, ਪਰਮੇਸ਼ਰ ਜੀ ਇਹ ਤੋਂ ਸਾਡੇ ਧੀਆਂ ਪੁੱਤਾਂ ਨੂੰ ਬਚਾ ਕੇ ਰੱਖਿਓ। ਹਾਲੇਲੂਇਆ। ਸੱਚਮੁੱਚ ਆਪਦੇ ਆਪ ਜਿਹੜੇ ਰਿਸ਼ਤੇ ਆਪਦੇ ਆਪ ਕਰਾਉਂਦੇ, ਉਹ ਵੀ ਨਹੀਂ ਨਿਭਦੇ ਗੇ। ਹਾਲੇਲੂਇਆ। ਇੱਥੇ ਕਿਹਾ ਕਰੋ, ਪਰਮੇਸ਼ਰ ਜੀ ਤੇਰੀ ਮਰਜ਼ੀ ਪੂਰੀ ਹੋਵੇ। ਕੋਈ ਵੀ ਹੋਵੇ, ਭਲਾ ਉਹਨਾਂ ਦੀ ਆਪਦੀ ਵੀ ਪਛਾਣ ਆਪੇ ਉਹਨਾਂ ਦੇ ਚੁਣੇ ਹੋਣ, ਉੱਥੇ ਵੀ ਕਿਹਾ ਕਰੋ, ਪਰਮੇਸ਼ਰ ਤੇਰੀ ਮਰਜ਼ੀ ਪੂਰੀ ਹੋਵੇ। ਹਾਲੇਲੂਇਆ। ਉਹ ਫੇਰ ਵਿੱਚ ਮਾਪਿਆਂ ਨੂੰ ਆਉਣਾ ਪੈਂਦਾ, ਮਾਪਿਆਂ ਦੀ ਸਲਾਹ ਦੇ ਨਾਲ ਹੋਵੇ। ਕੋਈ ਵੀ ਹੁੰਦਾ, ਉਹਨਾਂ ਨੇ ਆਪਦੇ ਆਪ ਕਰਾਉਣਾ, ਕਿਵੇਂ ਵੀ ਹੁੰਦਾ ਵੈ, ਉੱਥੇ ਮਾਪਿਆਂ ਦੀ ਸਲਾਹ ਹੋਣੀ ਚਾਹੀਦੀ ਹੈ। ਹਾਲੇਲੂਇਆ। ਕੁੜੀ ਵਾਲਿਆਂ ਦੇ ਮਾਪੇ ਮੰਨਣ, ਮੁੰਡੇ ਵਾਲਿਆਂ ਦੇ ਮੰਨਣ, ਫੇਰ ਉੱਥੇ ਰਿਸ਼ਤਾ ਸਿਰੇ ਚੜ੍ਹਨਾ, ਆਪਦੇ ਆਪ ਕੋਈ ਨਹੀਂ ਚੜ੍ਹਨਾ। ਹਾਲੇਲੂਇਆ। ਉਹ ਫਿਰ ਦੋਵਾਂ ਦੀਆਂ ਜ਼ਿੰਦਗੀਆਂ ਤਬਾਹ ਹੁੰਦੀਆਂ, ਫਿਰ ਭੁਗਤਣੀਆਂ ਮਾਪਿਆਂ ਨੂੰ ਪੈਂਦੀਆਂ ਵਾ। ਇਸ ਤਰ੍ਹਾਂ ਕਰਕੇ ਸੱਚਮੁੱਚ ਮੈਂ ਤਾਂ ਧੀਆਂ ਨੂੰ ਇਹੀ ਸਲਾਹ ਦਿੰਦੀ, ਅੱਜ ਕੱਲ੍ਹ ਗਲਤ ਕੰਮ ਕੋਈ ਨਾ ਕਰੋ। ਜੋ ਤੁਹਾਨੂੰ ਤੁਹਾਡਾ ਉਮਰ ਹੋ ਗਈ ਰਿਸ਼ਤਿਆਂ ਦਾ, ਮਾਪਿਆਂ ਨੂੰ ਕਹੋ ਵੀ ਮਾਪਿਓ ਸਾਡੇ ਵਾਸਤੇ, ਮਾਂ ਨੂੰ ਆਖੋ, ਪਿਓ ਨੂੰ, ਸਾਡੇ ਲਈ ਰਿਸ਼ਤੇ ਭਾਲੋ, ਜੋ ਤੁਹਾਡੇ ਹੋਣਗੇ ਅਸੀਂ ਉਹਨਾਂ ਦੇ ਨਾਲ ਹੀ ਕਰਾਵਾਂਗੇ। ਹਾਲੇਲੂਇਆ। ਆਪਦੇ ਆਪ 'ਚ ਧੋਖਾ ਬਹੁਤ ਅੱਜ ਕੱਲ੍ਹ ਹੁੰਦਾ, ਕਿਸੇ ਕੋਲੇ ਕੁਛ ਵੀ ਨਹੀਂ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਫੇਰ ਪਛਤਾਉਂਦੇ ਆ। ਮੁੰਡੇ ਵੱਡੇ ਵੱਡੇ ਸਬਜ਼ ਬਾਗ ਦਿਖਾ ਦਿੰਦੇ ਆ, ਮੇਰੇ ਕੋਲੇ ਕੋਠੀਆਂ, ਮੇਰੇ ਕੋਲੇ ਕਾਰਾਂ ਵੈ। ਨਿਕੰਮੇ ਸਭ ਤੋਂ ਹੁੰਦੇ ਆ, ਨਸ਼ਿਆਂ ਦੇ ਭਰੇ ਹੁੰਦੇ, ਜਦੋਂ ਫੋਨ ਲਾ ਕੇ ਕੁੜੀ ਨੂੰ ਬਹਿ ਜਾਂਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਹੁੰਦਾ ਕੋਲੇ ਕੁਛ ਨਹੀਂ, ਫਿਰ ਸਿਰ 'ਚ ਕੰਧਾਂ 'ਚ ਟੱਕਰਾਂ ਮਾਰ ਮਾਰ ਕੇ ਕੁੜੀਆਂ ਰੋਂਦੀਆਂ ਵਾ। ਹਾਲੇਲੂਇਆ। ਇਸ ਤਰ੍ਹਾਂ ਕੁੜੀਆਂ ਦਾ ਵੀ ਕਸੂਰ ਹੁੰਦਾ ਵਾ, ਮੈਂ ਮੁੰਡਿਆਂ ਦਾ, ਕੁੜੀਆਂ ਦਾ ਵੀ ਕਹਿੰਦੀ, ਅੱਜ ਗਲਤ ਕੰਮ ਅੱਜ ਤੋਂ ਲੈ ਕੇ ਨਹੀਂ ਕਰਨਾ ਚਾਹੀਦਾ ਗਾ। ਮਸੀਹ 'ਚ ਤਾਂ ਆ ਕੇ ਭੁੱਲ ਕੇ ਵੀ ਨਾ ਕਰੋ, ਹੋਰ ਵੀ ਨਹੀਂ ਮਸੀਹ 'ਚ ਉਹਨਾਂ ਨੂੰ ਵੀ ਨਹੀਂ ਕਰਨਾ ਚਾਹੀਦਾ। ਹਾਲੇਲੂਇਆ। ਫੇਰ ਪਛਤਾਉਣਾ ਪੈਂਦਾ, ਫਿਰ ਪਛਤਾਏ ਕੁਛ ਨਹੀਂ ਬਣਦਾ ਗਾ। ਹਾਲੇਲੂਇਆ। ਆਪਦੇ ਪਹਿਰਾਵੇ 'ਤੇ ਉਹਨਾਂ ਨੂੰ ਦੇਣਾ ਚਾਹੀਦਾ ਵਾ ਪਹਿਰਾਵਾ, ਜਿਹੜਾ ਜੱਗ ਨੂੰ ਚੰਗਾ ਲੱਗਦਾ ਉਹ ਪਾਉਣਾ ਚਾਹੀਦਾ ਵਾ। ਮੂੰਹ ਤਾਂ ਜਿਹੋ ਜਿਹੀ ਸ਼ਕਲ ਬਣਾਤੀ ਰੱਬ ਨੇ ਬਣਾਈ ਹੈ, ਦੋ ਰੰਗ ਹੈ, ਕਾਲਾ ਅਤੇ ਗੋਰਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੋ ਰੱਬ ਨੇ ਬਣਾਤਾ, ਕਿਹਾ ਕਰੋ, ਪਰਮੇਸ਼ਰ ਤੂੰ ਬਣਾ ਕੇ ਮੈਨੂੰ ਭੇਜਿਆ ਵੈ, ਅਤੇ ਕਿਸੇ ਦਾ ਧੀ ਪੁੱਤ ਨਹੀਂ ਖਰਾਬ ਕਰਨਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੋ ਭਾਉਂਦਾ ਵਾ, ਅੱਗੇ ਕਹਿੰਦੇ ਹੁੰਦੇ ਸੀ ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਭਾਉਂਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਜੋ ਆਪਾਂ ਨੂੰ ਪਹਿਰਾਵਾ ਆਪਣਾ ਠਹਿਰਾਇਆ ਉਹ ਪਾਉਣਾ ਚਾਹੀਦਾ ਵਾ। ਹਾਲੇਲੂਇਆ। ਚਰਚਾਂ 'ਚ ਤਾਂ ਭੁੱਲ ਕੇ ਵੀ ਨਹੀਂ ਇਹੋ ਜਿਹੇ ਕੱਪੜੇ ਪਾਉਣੇ ਚਾਹੀਦੇ। ਮੈਂ ਤਾਂ ਟੋਕਦੀ ਨਹੀਂ, ਤਾਂਹੀਓ ਮੇਰੀ ਕਲੀਸਿਆ ਘੱਟ ਹੈ। ਹਾਲੇਲੂਇਆ। ਜਿਹੜਾ ਕੰਮ ਮੈਂ ਕਹਿਣਾ ਉਹ ਕਹਿਣਾ ਹੀ ਪੈਂਦਾ, ਕਹਿ ਦਿਓ ਤਾਂ ਅਗਲੇ ਨੂੰ ਗੁੱਸਾ ਨਹੀਂ ਲੱਗਦਾ। ਇੱਕ ਦਿਨ ਗੁੱਸਾ ਕਰੂ, ਦੋ ਦਿਨ ਕਰੂਗਾ, ਅਤੇ ਜ਼ਿੰਦਗੀ ਕਿਸੇ ਦੀ ਬਚ ਸਕਦੀ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਕੋਈ ਕਿਸੇ ਦਾ ਗਲਤ ਵੀ ਫੋਨ ਆਵੇ, ਮਾਂ ਨੂੰ ਹੋਣਾ ਪਤਾ ਹੋਣਾ ਚਾਹੀਦਾ ਵੀ ਬੱਚਾ ਮੇਰਾ ਕਿਹਨੂੰ ਗਲਤ ਫੋਨ ਕਰਦਾ। ਹਾਲੇ ਧੀਆਂ 'ਤੇ ਤਾਂ ਆਪਾਂ ਨੂੰ ਕੰਟਰੋਲ ਆਪਾਂ ਕਰ ਸਕਦੇ, ਧੀ 'ਤੇ ਕੰਟਰੋਲ ਕਰਨਾ ਚਾਹੀਦਾ ਵਾ। ਹਾਲੇਲੂਇਆ। ਇਹ ਤੋਂ ਬਾਅਦ ਫਿਰ ਸੱਚਮੁੱਚ ਜਦੋਂ ਗਲਤੀ ਉਹਨਾਂ ਤੋਂ ਹੁੰਦੀ ਹੈ, ਫਿਰ ਕਹਿੰਦੇ ਬੱਚੇ ਸੀ, ਬੱਚੇ ਨਹੀਂ ਹੁੰਦੇ ਗੇ, ਫਿਰ ਭੁਗਤਣਾ ਆਪਾਂ ਨੂੰ ਵੀ ਨਾਲ ਹੀ ਪੈਂਦਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜੋ ਵੀ ਕੰਮ ਕਰਨਾ ਮਾਪਿਆਂ ਦੀ ਰਜਾਮੰਦੀ ਦੇ ਨਾਲ ਕਰਨਾ ਚਾਹੀਦਾ ਵਾ। ਅੱਜ ਤਾਂ ਦੇ ਪਹਿਰਾਵੇ 'ਤੇ ਆਪਦੇ 'ਤੇ ਰੋਕ ਲਾਉਣੀ ਚਾਹੀਦੀ ਹੈ, ਕਹਿਣਾ ਪੈਣਾ ਚਾਹੀਦਾ, ਪੁੱਤ ਚਰਚਾਂ 'ਚ ਇਹੋ ਜਿਹੇ ਕੱਪੜੇ ਆਪਾਂ ਨਹੀਂ ਪਾਉਣੇ ਗੇ, ਸਲਵਾਰ ਸੂਟ ਪਾਓ, ਚੁੰਨੀ ਸਿਰ 'ਤੇ ਹੋਣੀ ਚਾਹੀਦੀ ਹੈ। ਹਾਲੇਲੂਇਆ। ਵਚਨ ਵੀ ਇੱਕ ਥਾਂ ਲਿਖਿਆ ਵਾ ਵੀ ਕਿਹੜੀ ਔਰਤ ਆ, ਉਹਦਾ ਸਿਰ ਨੰਗਾ ਨਹੀਂ ਹੋਣਾ ਚਾਹੀਦਾ ਗਾ। ਹਾਲੇਲੂਇਆ। ਬੰਦਾ ਨੰਗਾ ਸਿਰ ਕਰਕੇ ਪ੍ਰਾਰਥਨਾ ਕਰਦਾ ਵਾ, ਅਤੇ ਜਿਹੜੀ ਔਰਤ ਹੈ ਉਹਦਾ ਸਿਰ 'ਤੇ ਚੁੰਨੀ ਹੋਣੀ ਚਾਹੀਦੀ ਹੈ। ਚੁੰਨੀ ਜੇ ਆਪਾਂ ਕਿੱਲੀ 'ਤੇ ਟੰਗ ਕੇ ਘਰੇ ਰੱਖ ਜਾਂਗੇ, ਉਹ ਇੱਜ਼ਤ ਨਹੀਂ ਰਹਿੰਦੀ। ਹਾਲੇਲੂਇਆ।
ਬੁੜੀ ਦੀ ਔਰਤ ਕਿੱਥੇ ਇੱਜ਼ਤ ਆਪਣੀ ਹੁੰਦੀ ਹੈ? ਚੁੰਨੀ ਨਾਲ ਹੁੰਦੀ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਮੈਂ ਕਹਿੰਦੀ ਹੁੰਦੀ ਹਾਂ, ਇਹੋ ਜਿਹੀਆਂ ਗੱਲਾਂ ਸਿਖਾਓ। ਹੋਰ ਆਏਂ ਨਹੀਂ ਜੇ ਪਾਸਟਰਾਂ ਨੇ ਸਿਖਾਤਾ ਕੋਕਾ ਨਹੀਂ ਪਾਉਣਾ, ਵਾਲੀਆਂ ਨਹੀਂ ਪਾਉਣੀ, ਜੇ ਪਾਉਣੀਆਂ ਇਹਦੇ ਨਾਲ ਕੁਛ ਨਹੀਂ ਹੋਣਾ। ਹਾਲੇਲੂਇਆ। ਇਹ ਕੁਛ ਨਹੀਂ ਹੁੰਦਾ, ਇਹ ਤਾਂ ਜਿਹਦਾ ਮਨ ਕਰਦਾ ਕੁਛ ਵੀ ਆਪਾਂ ਪਾ ਸਕਦੇ, ਕੋਈ ਵੀ ਪਾ ਸਕਦਾ ਵੈ, ਪਰ ਇੱਥੋਂ ਨਹੀਂ ਆਪਾਂ ਕਰਨਾ। ਇਹ ਗੱਲਾਂ ਸਿਖਾਉਣ ਵਾਲੀਆਂ, ਕੱਪੜੇ ਚੱਜ ਦੇ ਪਾ ਕੇ ਜਾਓ। ਹਾਲੇਲੂਇਆ। ਜੋ ਪਹਿਰਾਵਾ ਬੁੜੀ ਦਾ ਪਹਿਰਾਵਾ ਬੁੜੀ ਦਾ ਹੀ ਪਾਉਣਾ ਚਾਹੀਦਾ, ਬੰਦੇ ਦਾ ਪਹਿਰਾਵਾ ਨਹੀਂ ਪਾਉਣਾ ਚਾਹੀਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਆਪਦੇ 'ਤੇ ਕੰਟਰੋਲ ਕਰਨਾ ਵਾ। ਕੋਈ ਆਪਾਂ ਨੂੰ ਕਿਵੇਂ ਮਾੜਾ ਕਹਿ ਦੂ, ਕੋਈ ਨਹੀਂ ਕਹਿ ਸਕਦਾ ਗਾ। ਹਾਲੇਲੂਇਆ। ਸੱਚਮੁੱਚ ਫਿਰ ਪਤਾ ਫਿਰ ਆਪਣੇ ਪ੍ਰਭੂ ਯਿਸੂ ਨੂੰ ਉਂਗਲ ਉਠਾਉਂਦਾ, ਯਿਸੂ ਵਾਲੇ ਵੀ ਆਹ ਕੰਮ ਕਰਦੇ ਫਿਰਦੇ, ਆਪਾਂ ਮੌਕਾ ਨਹੀਂ ਦੇਣਾ। ਲੋਕੀ ਤਾਂ ਚਾਹੁੰਦੇ ਆ ਵੀ ਇਹਨਾਂ ਨੂੰ ਅਸੀਂ ਭਾ ਲਈਏ, ਵੀ ਇਹਨਾਂ ਦੇ ਕੰਮ ਆ ਗਲਤ ਕਰਦੇ ਆ। ਨਹੀਂ, ਚੰਗੇ ਕੰਮ ਕਰੋ ਜਿਹੜੇ ਪਰਮੇਸ਼ਰ ਨੂੰ ਭਾਉਂਦੇ। ਸਵੇਰੇ ਉੱਠ ਕੇ ਕਿਹਾ ਕਰੋ, ਪਰਮੇਸ਼ਰ ਜੀ ਮੈਂ ਉਹ ਕੰਮ ਕਰਾਂ ਜਿਹੜੇ ਤੈਨੂੰ ਭਾਉਂਦੇ ਹੋਣ, ਜਿਹੜੇ ਤੈਨੂੰ ਚੰਗੇ ਲੱਗਦੇ ਹੋਣ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਬਚਾ ਕੇ ਰੱਖੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ, ਕਾਲ ਦੇ ਪੰਜੇ ਤੋਂ ਬਚਾ ਕੇ ਰੱਖੇ, ਉਹ ਸਹੀ ਸਲਾਮਤ ਰੱਖੇ ਉਹਨਾਂ ਨੂੰ। ਇੱਜ਼ਤ ਕਹਿੰਦੇ ਹੁੰਦੇ ਆ, ਇੱਕ ਧੀ ਦੀ ਇੱਜ਼ਤ ਸਾਰੇ ਪਿੰਡ ਦੀ ਇੱਜ਼ਤ ਹੁੰਦੀ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਧੀ ਦੀ ਵੀ ਓਨੀ ਹੈ ਅਤੇ ਪੁੱਤ ਦੀ ਵੀ ਓਨੀ ਹੈ। ਪਰਮੇਸ਼ਰ ਸੱਚਮੁੱਚ ਉਹਨਾਂ ਦੀਆਂ ਬੁੱਧੀਆਂ ਨੂੰ ਬਦਲੇ, ਚੇਂਜ ਕਰੇ, ਉਹ ਚੰਗੇ ਕੰਮ ਕਰੇ ਕਰਨ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਧੰਨਵਾਦ ਕਰੋ ਪਰਮੇਸ਼ਰ ਦਾ। ਆਪਾਂ ਜਦੋਂ ਦੁਆ ਕਰਨੀ, ਹਰ ਇੱਕ ਦੇ ਲਈ ਭਲਾ ਮੰਗਣਾ ਵੈ। ਜਦੋਂ ਵੀ ਦੁਆ ਕਰਨੀ ਆਪਾਂ ਇਕੱਲਿਆਂ ਨਹੀਂ ਕਰਨੀ, ਚਾਹੇ ਇਕੱਠੇ ਹੋ ਕੇ ਕਰਨੀ ਹੈ। ਸੱਚਮੁੱਚ ਉਹ ਕਹਿੰਦੇ ਧਰਮੀ ਦੀ ਪ੍ਰਾਰਥਨਾ ਤੋਂ ਪਰਮੇਸ਼ਰ ਛੇਤੀ ਸੁਣ ਲੈਂਦਾ। ਹਾਲੇਲੂਇਆ। ਜਦੋਂ ਆਪਾਂ ਦੁਆ 'ਚ ਬਹਿਣਾ ਉਦੋਂ ਐਂ ਕਹਿਣਾ, ਪਰਮੇਸ਼ਰ ਜੀ ਸੱਚਮੁੱਚ ਜਿੰਨੇ ਵੀ ਕੁੜੀਆਂ ਮੁੰਡੇ ਸਾਡੇ ਭੈਣ ਭਰਾ, ਸਾਡੇ ਬੇਟੇ ਬੇਟੀਆਂ ਹੀ ਹੈ, ਪ੍ਰਭੂ ਸੱਚਮੁੱਚ ਇਹਨਾਂ ਦੀਆਂ ਬੁੱਧੀਆਂ ਨੂੰ ਬਦਲ ਦਿਓ, ਇਹ ਤੇਰੇ ਵਾਲੇ ਕੰਮ ਕਰਨ। ਜਿਹੜੇ ਸ਼ੈਤਾਨ ਦੇ ਪੰਜੇ 'ਚ ਆਏ ਆ ਪ੍ਰਭੂ ਜੀ, ਇਹਨਾਂ ਨੂੰ ਕੋਈ ਉਹੋ ਜਿਹੀ ਸ਼ਰਮਿੰਦਗੀ ਨਾ ਉਠਾਉਣੀ ਪਵੇ। ਹਾਲੇਲੂਇਆ। ਫਿਰ ਨਾਲ ਹੀ ਮਾਪਿਆਂ ਨੂੰ ਉਠਾਉਣੀ ਪੈਂਦੀ। ਇਸ ਤਰ੍ਹਾਂ ਕਰਕੇ ਆਪਾਂ ਉਹਨਾਂ ਲਈ ਦੁਆ ਕਰਨੀ ਆ, ਪਰਮੇਸ਼ਰ ਜੀ ਇਹ ਨਸ਼ਿਆਂ ਤੋਂ ਦੂਰ ਰਹਿਣ, ਇਹ ਗਲਤ ਕੰਮਾਂ ਤੋਂ ਦੂਰ ਰਹਿਣ, ਇਹ ਫੋਨਾਂ ਤੋਂ ਦੂਰ ਰਹਿਣ। ਪਰਮੇਸ਼ਰ ਸੱਚਮੁੱਚ ਤੇਰੇ ਲਹੂ ਦੇ ਵਿੱਚ ਇਹ ਰੰਗੇ ਜਾਣ, ਤੇਰੇ ਨਾਮ ਦੇ ਵਿੱਚ ਰੰਗੇ ਜਾਣ, ਇਹਨਾਂ ਨੂੰ ਕੋਈ ਉਂਗਲ ਨਾ ਇਹਨਾਂ ਵੱਲ ਚੱਕੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਮਸੀਹ 'ਚ ਆ ਕੇ ਤਾਂ ਕੋਈ ਮਾੜੀ ਜਿਹੀ ਗਲਤੀ ਕਰ ਲੋਕੀ ਉਦੋਂ ਹੀ ਫੜ ਲੈਂਦੇ ਹੁੰਦੇ ਆ। ਹਾਲੇਲੂਇਆ। ਹੋਰ ਤਾਂ ਕਿਸੇ ਤੇ ਕੁਛ ਹੋਈ ਜਾਵੇ, ਪਰ ਮਸੀਹ 'ਚ ਆ ਕੇ ਤਾਂ ਉਹਨਾਂ ਨੂੰ ਬਹਾਨਾ ਭਾਲਦੇ ਵੀ ਅਸੀਂ ਇਹਨਾਂ ਨੂੰ ਇਹਨਾਂ ਨੂੰ ਬਦਨਾਮ ਕਰਨਾ। ਤਾਂ ਕਰਕੇ ਆਪਾਂ ਆਪਦਿਆਂ ਬੱਚਿਆਂ 'ਤੇ ਆਪ ਦਾ ਕੰਟਰੋਲ ਕਰਨਾ। ਹਾਲੇਲੂਇਆ। ਆਪਾਂ ਚੱਲ ਵੱਡਿਆਂ 'ਤੇ ਨਹੀਂ ਕਰ ਸਕਦੇ, ਪਰ ਆਪਾਂ ਉਹਨਾਂ ਲਈ ਦੁਆ ਕਰ ਸਕਦੇ ਹਾਂ। ਪਰਮੇਸ਼ਰ ਨੂੰ ਕਹਿ, ਆਪਾਂ ਵੀ ਨਹੀਂ ਉਹਨਾਂ 'ਤੇ ਕਰ ਸਕਦੇ ਕੰਟਰੋਲ, ਪਰਮੇਸ਼ਰ ਨੇ ਕਰਨਾ। ਹਾਲੇਲੂਇਆ। ਪਰਮੇਸ਼ਰ ਨੂੰ ਕਹਿਣਾ, ਪਰਮੇਸ਼ਰ ਸੱਚਮੁੱਚ ਵਿਆਹੁਣ ਦੇ ਯੋਗ ਹੈ, ਵਿਆਹੁਣੇ ਅਸੀਂ, ਪਰ ਉਹ ਰਿਸ਼ਤਾ ਹੋਵੇ ਜਿਹੜਾ ਤੇਰੇ ਵੱਲੋਂ ਹੋਵੇ। ਹਾਲੇਲੂਇਆ। ਤੇਰੇ ਪਤਾ ਅੱਜ ਕੱਲ੍ਹ ਕਿਉਂ ਕਹਿ ਦਿੰਦੇ, ਅੱਜ ਕੱਲ੍ਹ ਕਹਿੰਦੇ ਮਸੀਹ ਵਾਲਾ ਮਸੀਹ ਵਾਲੇ ਘਰੇ ਵਿਆਹੁਣਾ ਚਾਹੀਦਾ। ਕਿਉਂ ਵਿਆਹੁਣਾ ਚਾਹੀਦਾ ਵੈ? ਜੇ ਹੁਣ ਕੋਈ ਹੋਰ ਘਰ ਆ ਗਈ ਤਾਂ ਉਹਨੇ ਆਪਾਂ ਨੂੰ ਪਿੱਛੋਂ ਉਹਨੂੰ ਵੀ ਪਿੱਛੋਂ ਹਟਾਊਗੀ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਮਸੀਹ ਵਾਲਿਆਂ ਨੂੰ ਫਿਰ ਕੋਈ ਤੰਗ ਵੀ ਨਹੀਂ ਪਿੱਛੋਂ ਹੁੰਦਾ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਦੇ ਅੱਗੇ ਉਹਨਾਂ ਨੂੰ ਕਹਿਣਾ, ਪਰਮੇਸ਼ਰ ਤੂੰ ਉਹਨਾਂ 'ਤੇ ਕੰਟਰੋਲ ਕਰ, ਉਹਨਾਂ ਦੇ ਬੁੱਧੀਆਂ ਸੱਚਮੁੱਚ ਬਦਲ ਜਾਣ, ਉਹਨਾਂ ਦੇ ਜਿਹੜੇ ਮਨਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਭਰੀਆਂ ਉਹ ਕੱਢ ਦੇ ਪਰਮੇਸ਼ਰ ਜੀ, ਤੇਰਾ ਨਾਮ ਹੀ ਉਹਨਾਂ ਦੇ ਮਨਾਂ ਦੇ ਵਿੱਚ ਹੋਵੇ। ਹਾਲੇਲੂਇਆ।
ਤਰ੍ਹਾਂ ਕਰਕੇ ਆਪਾਂ ਜਦੋਂ ਵੀ ਦੁਆ 'ਚ ਬਹਿਣਾ, ਹਰ ਇੱਕ ਲਈ ਦੁਆ ਕਰਨੀ ਹੈ। ਕਲਯੁੱਗ ਤੋਂ ਬਚੇ ਰਹਿਣੇ, ਬਿਮਾਰੀਆਂ ਤੋਂ ਬਚੇ ਰਹਿਣੇ, ਇਹ ਅੱਜ ਕੱਲ੍ਹ ਦੀ ਜੋ ਹਵਾ ਚੱਲਦੀ ਹੈ ਤੋਂ ਬਚੇ ਰਹਿਣ। ਹਾਲੇਲੂਇਆ, ਹਾਲੇਲੂਇਆ। ਸਭ ਹਰ ਇੱਕ ਧੀ ਪੁੱਤ ਨੂੰ, ਬੱਚਿਆਂ ਬੱਚੀ ਨੂੰ ਆਪਾਂ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਸੌਂਪਣਾ ਵਾ। ਪਰਮੇਸ਼ਰ, ਚਾਹੇ ਉਹ ਵਿਆਹੀ ਵੀ ਹੈ, ਚਾਹੇ ਵਿਆਹਿਆ ਵੀ ਕਿਵੇਂ ਵੀ ਹੈ, ਤੂੰ ਗਲਤੀ ਉਹਨਾਂ ਦੀ ਪ੍ਰਭੂ ਜੀ, ਉਹਨਾਂ ਨੂੰ ਅੱਜ ਤੋਂ ਉਹਨਾਂ ਦੀਆਂ ਬੁੱਧੀਆਂ ਬਦਲ ਦੇ। ਹਾਲੇਲੂਇਆ। ਅੱਜ ਤੋਂ ਹੀ ਆਪਦੇ ਪਰਿਵਾਰ ਨਾਲ ਰਹਿਣ, ਇਕਜੁੱਟ ਰਹਿਣ, ਸ਼ੱਕ ਨਾ ਕਰਨ। ਹਾਲੇਲੂਇਆ। ਵਿਸ਼ਵਾਸ ਬਹੁਤ ਵੱਡੀ ਚੀਜ਼ ਹੈ। ਜਦੋਂ ਵਿਸ਼ਵਾਸ ਟੁੱਟ ਜਾਂਦਾ, ਉਦੋਂ ਸਾਰਾ ਕੁਛ ਉਦੋਂ ਹੀ ਹੁੰਦਾ ਵਾ। ਹਾਲੇਲੂਇਆ। ਆਪਾਂ ਵਿਸ਼ਵਾਸ ਆਪਦੇ ਨੂੰ ਕਰੜਾ ਕਰਨਾ ਵਾ, ਸ਼ੱਕ ਨਹੀਂ ਕਰਨੀ। ਹਾਲੇਲੂਇਆ।